ਅੱਜ ਦੀ ਜਿਹੜੀ ਬੱਸ ਯਾਤਰਾ ਜਾ ਰਹੀ ਹੈ ਅੱਜ ਮਾਤਾ ਚਿੰਤਪੁਰਨੀ ਦੇ, ਕੀ ਕਹਿਣਾ ਇਸ ਬਾਰੇ?
ਅੱਜ ਜਿਹੜੀ ਇਹ ਬੱਸ ਯਾਤਰਾ ਇੱਕ ਸਦਭਾਵਨਾ ਭਾਈਚਾਰੇ ਦਾ ਪ੍ਰਤੀਕ ਹੈ ਔਰ ਜਿਹੜੀ ਆਪਣੀ ਇਹ ਬੱਸ ਯਾਤਰਾ ਆ, ਉਹ ਅੱਠਵੀਂ ਬੱਸ ਯਾਤਰਾ ਆ ਔਰ ਸਾਰੇ ਸ਼ਰਧਾਲੂ, ਸਾਰੇ ਭਰਾ ਜਿਹੜੇ ਨੇ, ਆਪਣੇ ਮਹਿਤਾ ਸਾਹਿਬ ਨੇ, ਹੋਰ ਇਸ ਸੰਸਥਾ ਨਾਲ ਜੁੜੇ ਹੋਏ, ਪੰਜਾਬ ਐਸੋਸੀਏਸ਼ਨ ਜਰਨਲਿਜ਼ਮ ਸੰਸਥਾ ਨਾਲ ਜੁੜੇ ਹੋਏ ਜਿਹੜੇ ਭਾਈਚਾਰਾ ਆ, ਉਹਨਾਂ ਨੇ ਆਪਣੇ ਬਟਾਲੇ ਦੇ ਲਈ ਔਰ ਆਪਣੇ ਬਟਾਲੇ ਦੇ ਭਾਈਚਾਰੇ ਦੇ ਲਈ ਮਾਤਾ ਚਿੰਤਪੁਰਨੀ ਮਾਤਾ ਦੇ ਅੱਗੇ ਨਤਮਸਤਕ ਹੋ ਕੇ ਔਰ ਆਪਣੇ ਬਟਾਲੇ ਵਾਸਤੇ ਬਹੁਤ, ਆਪਣੇ ਬਟਾਲੇ ਦੀ ਵੱਧ ਤੋਂ ਵੱਧ ਤਰੱਕੀ ਵਾਸਤੇ ਜਿਹੜਾ ਉਹ ਅੱਜ ਉੱਥੇ ਜਾ ਕੇ ਤੇ ਦਰਸ਼ਨ ਕਰਨਗੇ ਔਰ ਮਾਤਾ ਅੱਗੇ ਆਪਣੀ ਫਰਿਆਦ ਰੱਖਣਗੇ।
ਬੱਸ ਯਾਤਰਾ ਕਿਹੜੀ ਯੂਨੀਅਨ ਸ਼ੁਰੂ ਕੀਤੀ?
ਇਹ ਜੀ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਵੱਲੋਂ ਯਾਤਰਾ ਜਾਂਦੀ ਹੈ ਤੇ ਸੁੱਖ ਨਾਲ ਮਾਤਾ ਰਾਣੀ ਦੀ ਕਿਰਪਾ ਨਾਲ ਅੱਠਵੀਂ ਯਾਤਰਾ ਵਾ। ਅੱਜ ਸਾਨੂੰ ਸਰਹੱਦੀ ਲੋਕ ਸੇਵਾ ਸਮਿਤੀ ਵੱਲੋਂ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਹੋਇਆ ਤੇ ਅੱਜ ਇਹਨਾਂ ਦਾ ਆਪਣਾ ਬੱਸ ਰਵਾਨਾ ਕਰਕੇ ਮਾਤਾ ਰਾਣੀ ਦਾ ਆਸ਼ੀਰਵਾਦ ਲਿਆ ਵਾ। ਮੇਰੇ ਨਾਲ ਮੇਰੇ ਆਏ ਸਾਥੀ ਜਗਤਾਰ ਗੈਨ ਜੀ, ਕਮਲ ਕਿਸ਼ੋਰ ਜੀ, ਸੰਜੀਵ ਨਈਅਰ ਜੀ, ਨਾਲ ਮੇਰੇ ਸਤਿਕਾਰਯੋਗ ਬਜ਼ੁਰਗ ਮੇਰੇ ਨਾਲ ਖੜੇ ਨੇ, ਮਹਿਤਾ ਜੀ, ਸਹਿਗਲ ਸਾਹਿਬ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਮਾਤਾ ਰਾਣੀ ਦੀ ਬੱਸ ਰਵਾਨਾ ਕਰਨ ਦਾ ਮੌਕਾ ਦਿੱਤਾ।
ਮਹਿਤਾ ਜੀ।
ਜੈ ਮਾਤਾ।